ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਗਗਨ ਦਮਾਮਾ ਬਾਜਿਆ, ਭਾਗ ਚਾਲੀਵਾਂ। ਵਗਦਿਆਂ ਨੂੰ ਵਾਹਣ ਇੱਕੋ ਜਿਹਾ, ਇਹ ਅਖਾਣ ਇੰਨ-ਬਿੰਨ ਲੜਾਈ ਉੱਤੇ ਖਟਦਾ ਹੈ, ਜਿਸ ਦਾ ਮਤਲਬ ਹੈ ਕਿ ਲੜਾਈ ਦੀ ਹਾਰ ਜੇਕਰ ਹਾਰਨ ਵਾਲਿਆਂ ਲਈ ਬੁਰੀ ਹੁੰਦੀ ਹੈ ਤਾਂ ਜੇਤੂਆਂ ਨੂੰ ਆਪਣੀ ਜਿੱਤ ਵੀ ਮਹਿੰਗੀ ਪੈਂਦੀ ਹੈ। ਜਿੱਤ ਐਸੀ ਚੀਜ਼ ਨਹੀਂ ਜਿਹੜੀ ਕੋਈ ਥਾਲੀ ਵਿੱਚ ਰੱਖ ਕੇ ਦੇ ਦੇਵੇ। ਇਸ ਵਿੱਚ ਕੋਈ ਸੰਦੇਹ ਨਹੀਂ ਕਿ ਵਰਕੀ ਇੱਚੋਗਿੱਲ ਦਾ ਖੂਨਰੇਜ਼ ਮੋਰਚਾ ਫ਼ਤਿਹ ਕਰਕੇ ਭਾਰਤੀ ਸੈਨਾ ਨੇ ਆਪਣੀਆਂ ਪ੍ਰਾਚੀਨ ਰਵਾਇਤਾਂ ਨੂੰ ਨਾ ਸਿਰਫ਼ ਕਾਇਮ ਰੱਖਿਆ, ਬਲਕਿ ਚਾਰ ਚੰਨ ਲਾ ਦਿੱਤੇ ਸਨ। ਪਰ ਜਿਤਨੀ ਮਹਾਨ ਇਹ ਜਿੱਤ ਸੀ, ਇਸ ਦੀ ਪ੍ਰਾਪਤੀ ਲਈ ਓਨੀ ਹੀ ਵੱਡੀ ਕੀਮਤ ਭਾਰਤ ਨੂੰ ਤਾਰਨੀ ਪਈ। ਦੇਸ਼ ਦੇ ਸੂਰਵੀਰਾਂ ਨੂੰ ਜਿਵੇਂ ਇਸ ਹਵਨ ਕੁੰਡ ਵਿੱਚ ਆਪਣੇ ਪ੍ਰਾਣਾਂ ਦੀ ਆਹੂਤੀ ਦੇਣੀ ਪਈ, ਜਿਵੇਂ ਉਹਨਾਂ ਨੇ ਸੰਤ ਕਬੀਰ ਦੇ ਵਾਕ "ਪੁਰਜ਼ਾ ਪੁਰਜ਼ਾ ਕੱਟ ਮਰੇ ਤਾਹੂੰ ਨਾ ਛਾਡੇ ਖੇਤ" ਨੂੰ ਅਮਲੀ ਜਾਮਾ ਪਹਿਨਾ ਕੇ ਦੱਸਿਆ, ਇਹ ਆਪਣੇ ਆਪ ਵਿੱਚ ਲਾਮਿਸਾਲ ਕਾਰਨਾਮਾ ਸੀ। ਕਿਤਨੀ ਅਨੋਖੀ ਗੱਲ ਕਿ ਇੱਕ ਪਾਸੇ ਜੇ ਇਸ ਵਿਜੇ ਨਾਲ ਸਾਰੇ ਦੇਸ਼ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਤਾਂ ਦੂਜੇ ਪਾਸੇ ਵੀਰਗਤੀ ਪਾ ਚੁੱਕੇ ਤੇ ਫੱਟੜ ਹੋਏ ਆਪਣੇ ਰਨ ਬਾਕੇ ਸਿਪਾਹੀਆਂ ਦੀਆਂ ਖ਼ਬਰਾਂ ਪੜ੍ਹ-ਪੜ੍ਹ, ਸੁਣ-ਸੁਣ ਕੇ ਹਰ ਇੱਕ ਭਾਰਤੀ ਦਾ ਦਿਲ ਤੜਫ਼-ਤੜਫ਼ ਪੈਂਦਾ ਸੀ। ਖ਼ਾਸ ਤੌਰ ਜਿਨ੍ਹਾਂ ਲੋਕਾਂ ਨੂੰ ਸਥਾਨਕ ਤੌਰ 'ਤੇ ਆਪਣੀਆਂ ਅੱਖਾਂ ਨਾਲ ਇਸ ਕਿਸਮ ਦੇ ਦਿਲ-ਸੋਜ਼ ਦ੍ਰਿਸ਼ ਵੇਖਣ ਦਾ ਅਵਸਰ ਮਿਲਿਆ, ਉਹਨਾਂ ਦੀ ਮਾਨਸਿਕਤਾ ਦਾ ਅਨੁਮਾਨ ਲਾਉਣਾ ਸੌਖਾ ਨਹੀਂ। ਇੱਕ ਪਾਸੇ ਮਹਾਨ ਜਿੱਤ ਦੀ ਖੁਸ਼ੀ ਵਿੱਚ ਲੋਕਾਂ ਦੇ ਦਿਲ ਬੁੜਕ-ਬੁੜਕ ਪੈ ਰਹੇ ਸਨ ਤੇ ਦੂਜੇ ਪਾਸੇ ਸ਼ਹੀਦਾਂ ਤੇ ਫੱਟੜਾਂ ਨਾਲ ਭਰੀਆਂ ਆ ਰਹੀਆਂ ਗੱਡੀਆਂ ਨੂੰ ਵੇਖ-ਵੇਖ ਕੇ ਹਰ ਕਿਸੇ ਦੀਆਂ ਭੁੱਬਾਂ ਨਿਕਲ ਰਹੀਆਂ ਸਨ। ਹਾਸਿਆਂ ਤੇ ਹੰਝੂਆਂ ਦਾ ਅਨੋਖਾ ਸੰਗਮ, ਖੁਸ਼ੀ ਤੇ ਹਰਖ ਦਾ ਅਲਕੋਰ ਜੋੜ-ਮੇਲ। ਮੋਟਰ ਲਾਰੀਆਂ ਵਿੱਚ, ਐਂਬੂਲੈਂਸ ਕਾਰਾਂ ਵਿੱਚ, ਰੇਲ ਗੱਡੀਆਂ ਵਿੱਚ ਇਹੋ ਜਿਹੇ ਇਹੋ ਕੁਝ ਦਿਖਾਈ ਦੇ ਰਿਹਾ ਸੀ। ਖ਼ਾਸ ਕਰਕੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਦੀ ਝਾਕੀ ਤਾਂ ਇਤਨੀ ਕਲੇਜਾ ਚੀਰਵੀਂ ਕਿ ਮਜ਼ਬੂਤ ਤੋਂ ਮਜ਼ਬੂਤ ਦਿਲ ਵੀ ਦਹਿਲਾ ਦੇਵੇ। ਅਟਾਰੀ ਵੱਲੋਂ ਜਿਹੜੀ ਵੀ ਟਰੇਨ ਆਉਂਦੀ, ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਫੱਟੜਾਂ ਤੇ ਲੋਥਾਂ ਨਾਲ ਅੱਟੀ ਹੋਈ। ਕਿਸੇ ਦੀ ਲੱਤ ਗਾਇਬ, ਕਿਸੇ ਦੀ ਬਾਂਹ, ਕੋਈ ਅੱਖਾਂ ਗਵਾ ਕੇ ਮੁੜ ਰਿਹਾ ਸੀ ਤੇ ਕੋਈ ਪਸਲੀਆਂ ਤੁੜਵਾ ਕੇ, ਜਿਨ੍ਹਾਂ ਨੂੰ ਤੱਕ-ਤੱਕ ਕੇ ਲੋਕਾਂ ਦੀਆਂ ਭੁੱਬਾਂ ਨਿਕਲ ਰਹੀਆਂ ਸਨ। ਹਰ ਕੋਈ, ਕੀ ਤੀਵੀਂ ਕੀ ਮਰਦ, ਕੀ ਜਵਾਨ ਕੀ ਬਿਰਧ, ਤਨ-ਮਨ ਨਾਲ ਵਤਨ ਦੇ ਪਰਵਾਨਿਆਂ ਦੀ ਸੇਵਾ ਸੰਭਾਲ ਵਿੱਚ ਜੁਟਿਆ ਦਿਖਾਈ ਦੇ ਰਿਹਾ ਸੀ। ਜਿਉਂ ਹੀ ਅਟਾਰੀ ਵੱਲੋਂ ਆਈ ਕੋਈ ਟਰੇਨ ਪਲੇਟਫਾਰਮ ਉੱਤੇ ਰੁਕਦੀ ਕਿ ਡਾਕਟਰਾਂ, ਨਰਸਾਂ ਤੇ ਵਲੰਟੀਅਰਾਂ ਦੇ ਅਨੇਕਾਂ ਗਰੁੱਪ ਸਮੁੱਚੀ ਗੱਡੀ ਉੱਤੇ ਛਾ ਜਾਂਦੇ। ਵਿਸ਼ੇਸ਼ ਤੌਰ 'ਤੇ ਸਕੂਲਾਂ ਕਾਲਜਾਂ ਦੀਆਂ ਵਿਦਿਆਰਥਣਾਂ, ਉਸਤਾਨੀਆਂ ਦੇ ਗਰੁੱਪ ਤੇ ਸ਼ਹਿਰ ਦੇ ਯੁਵਕਾਂ-ਯੁਵਤੀਆਂ ਦੀਆਂ ਅਨੇਕਾਂ ਜਥੇਬੰਦੀ ਪਾਰਟੀਆਂ ਦਾ ਸੇਵਾ ਭਾਵ ਦਾ ਓੜਕ ਦੀਆਂ ਹੱਦਾਂ ਛੋਹ ਰਿਹਾ ਸੀ, ਜਿਵੇਂ ਹਰ ਇੱਕ ਫੱਟੜ ਤੇ ਸ਼ਹੀਦ ਉਹਨਾਂ ਲਈ ਵੀਰ ਹੋਵੇ।
ਉਹਨਾਂ ਦਾ ਵੀਰ ਹੋਵੇ। ਪਲੇਟਫਾਰਮ ਦੇ ਇੱਕ ਸਿਰੇ ਤੋਂ ਲੈ ਕੇ ਦੂਜੇ ਸਿਰੇ ਤੱਕ ਮੁਟਿਆਰਾਂ ਦੀ ਭੀੜ ਅਤੇ ਭੀੜ ਵਿਚਲੀ ਹਰ ਮੁਟਿਆਰ ਇੱਕ ਦੂਜੀ ਤੋਂ ਕਾਹਲੀ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਸੀ। ਕਿਸੇ ਪਾਸ ਗਰਮ-ਗਰਮ ਦੁੱਧ ਦੀ ਬਾਲਟੀ, ਕਿਸੇ ਦੇ ਹੱਥਾਂ ਵਿੱਚ ਚਾਹ ਦੀ ਟਰੇ ਅਤੇ ਕੋਈ ਸੁਬਕ ਰਹੀ ਮੈਡੀਕਲ ਟਰਾਲੀ ਵਿੱਚ ਦਵਾਈਆਂ ਤੇ ਡਰੈਸਰ ਦਾ ਸਮਾਨ ਭਰੀ ਰੇੜ੍ਹਦੀ ਹੋਈ ਚਲੀ ਜਾ ਰਹੀ ਸੀ। ਫੱਟੜਾਂ ਦੀ ਇੱਕ-ਇੱਕ ਸਲੀਪਿੰਗ ਸੀਟ ਨੂੰ ਕਈ-ਕਈ ਯੁਵਤੀਆਂ ਨੇ ਘੇਰਿਆ ਹੋਇਆ ਸੀ। ਕੋਈ ਕਿਸੇ ਦੇ ਮੂੰਹ ਵਿੱਚ ਦੁੱਧ-ਚਾਹ ਦੇ ਚਮਚੇ ਪਾਉਂਦੀ ਹੋਈ ਤਰਲੇ ਕਰ ਰਹੀ ਸੀ, "ਵੀਰ, ਇੱਕ ਬੱਸ ਇੱਕ ਚਮਚਾ ਹੋਰ।" ਤੇ ਕੋਈ ਸੇਆਂ ਦੀਆਂ ਫਾੜੀਆਂ ਜਾਂ ਅੰਗੂਰਾਂ ਦੇ ਦਾਣੇ ਖਵਾਉਣ ਦੇ ਯਤਨ ਵਿੱਚ ਸੀ। ਨਾਲੇ ਨਾਲੋਂ-ਨਾਲ ਮੈਡੀਕਲ ਡਿਪਾਰਟਮੈਂਟ ਦੇ ਕਰਮਚਾਰੀ ਆਪੋ-ਆਪਣੇ ਥਰਮਾਮੀਟਰਾਂ ਦਾ ਪ੍ਰਯੋਗ ਕਰਦੇ ਹੋਏ ਬੇਹੋਸ਼ ਦੀ ਹਾਲਤ ਦਾ ਜਾਇਜ਼ਾ ਲੈ ਰਹੇ ਸਨ। ਜਿੰਨੀ-ਜਿੰਨੀ ਕਿਸੇ ਦੇ ਜ਼ਖ਼ਮਾਂ ਦੀ ਹਾਲਤ ਮੰਗ ਕਰਦੀ, ਮੈਡੀਕਲ ਕੋਰ ਦੇ ਕਰਮਚਾਰੀ ਉਹਨਾਂ ਦੇ ਇਲਾਜ ਵਿੱਚ ਲੱਗ ਗਏ। ਇੱਧਰ ਇਹ ਚੱਲ ਰਿਹਾ ਹੁੰਦਾ ਕਿ ਉੱਧਰੋਂ ਸਟ੍ਰੈਚਰਾਂ ਵਾਲੇ ਵਲੰਟੀਅਰ ਆ ਪਹੁੰਚ ਪਹੁੰਚਦੇ ਤੇ ਇੰਜ ਵੇਖਦਿਆਂ-ਵੇਖਦਿਆਂ ਟ੍ਰੇਨ ਸੱਖਣੀ ਹੋ ਜਾਂਦੀ। ਰੇਲਵੇ ਸਟੇਸ਼ਨ ਤੋਂ ਛੁੱਟ ਸ਼ਹਿਰ ਦੇ ਦੂਸਰੇ ਹਿੱਸਿਆਂ ਵਿੱਚ ਵੀ ਜਿਸ-ਜਿਸ ਕੇਂਦਰ 'ਤੇ ਆ ਕੇ ਕੋਈ ਐਂਬੂਲੈਂਸ ਕਾਰ ਰੁਕਦੀ, ਇਹੋ ਦ੍ਰਿਸ਼ ਵੇਖਣ ਵਿੱਚ ਆਉਂਦਾ। ਸਵੇਰ ਤੋਂ ਲੈ ਕੇ ਸੋਤੇ ਤੱਕ ਇੰਨੀਂ ਦਿਨੀਂ ਇਹੋ ਸਿਲਸਿਲਾ ਜਾਰੀ ਸੀ। ਇਸ ਵਰਤਮਾਨ ਵਿੱਚ ਸਭ ਤੋਂ ਵੱਧ ਹੈਰਾਨੀ ਵਿੱਚ ਪਾਉਣ ਵਾਲੀ ਗੱਲ ਹੈਰਾਨੀ ਵਿੱਚ ਪਾਉਣ ਵਾਲੀ ਗੱਲ ਇਹ ਦਿਖਾਈ ਦਿੰਦੀ ਕਿ ਵੱਡੇ-ਵੱਡੇ ਘਰਾਂ ਦੀਆਂ ਅਤੇ ਨਾਜ਼ੁਕ ਦਿਲਾਂ ਵਾਲੀਆਂ ਲੜਕੀਆਂ, ਜਿਹੜੀਆਂ ਚੁਭਿਆ ਹੋਇਆ ਕੰਡਾ ਕੱਢਣ ਲੱਗਿਆਂ ਵੀ ਕੰਬ ਉੱਠਣ, ਕੀਕਣ ਉਹਨਾਂ ਅੰਦਰ ਐਡੀ ਮਜ਼ਬੂਤੀ ਆ ਗਈ ਸੀ ਕਿ ਐਡੀ ਜ਼ਿੰਦਾ-ਦਿਲੀ ਨਾਲ ਇਸ ਵੇਲੇ ਲਹੂ ਮਿੱਧ ਮਿਸ਼ਕ ਦੇ ਚਿੱਕੜ ਨਾਲ ਘੋਲ ਕਰਦੀਆਂ ਹੋਈਆਂ ਫੱਟੜਾਂ ਦੇ ਜ਼ਖ਼ਮ ਸਾਫ਼ ਕਰਨ ਵਿੱਚ ਜੁਟੀਆਂ ਹੋਈਆਂ ਸਨ, ਜਿਵੇਂ ਹਰ ਕੋਈ ਆਪਣੇ ਕਿਸੇ ਭਰਾ-ਭਤੀਜੇ ਨੂੰ ਵਿਆਹ ਦੀ ਘੋੜੀ ਚਾੜ੍ਹਨ ਤੋਂ ਪਹਿਲਾਂ ਵਟਣਾਂ ਮਲ ਰਹੀ ਹੋਵੇ। ਆਪਣੀਆਂ ਸਨੇਹ ਮਾਈ ਭੈਣਾਂ ਦਾ ਨਿੱਘਾ ਤੇ ਕੋਮਲ ਸਪਰਸ਼ ਪਾ ਕੇ, ਉਹਨਾਂ ਦੇ ਮਧੁਰ ਸੁਰੀਲੇ ਵਾਕ ਸੁਣ ਕੇ ਵਤਨ ਦੀ ਸ਼ਮ੍ਹਾ ਉੱਤੇ ਖੰਭ ਝੁਲਸਾ ਮੁੜੇ ਪਰਵਾਨਿਆਂ ਨੂੰ ਕਿਉਂ ਨਾ ਮਹਿਸੂਸ ਹੁੰਦਾ ਹੋਵੇਗਾ ਕਿ ਉਹਨਾਂ ਦੇ ਖੰਭ ਮੁੜ ਉੱਗਣੇ ਸ਼ੁਰੂ ਹੋ ਗਏ। ਉਹਨਾਂ ਦੀ ਰਤ ਮੁੜ ਕੇ ਮੌਲਣ ਲੱਗ ਪਈ। ਆਪਣੀਆਂ ਸੁਹਿਰਦ ਭੈਣਾਂ ਦੇ ਪ੍ਰਤੀ ਉਹਨਾਂ ਦੇ ਦਿਲ ਕਿਉਂ ਨਾ ਸ਼ਰਧਾ ਨਾਲ ਸਰੋਤ-ਪੋਤ ਹੋ ਜਾਂਦੇ ਹੋਣਗੇ। ਧੰਨਵਾਦ।